ਉਹ ਜੱਗਿਆ, ਇਹ ਅੱਜ ਕੱਲ ਮੰਦਾ ਹੋਇਆ ਪਿਆ, ਆਰਡਰ ਹੀ ਨਹੀਂ ਆ ਰਿਹਾ ਕੋਈ ਵੀ।
ਉਸਤਾਦ ਜੀ, ਆਪਾਂ ਕਿਹੜਾ ਹਲਵਾਈ ਆ ਕਿਹੜਾ ਆਰਡਰ ਆਉਣਗੇ?
ਤੂੰ ਉਸਤਾਦ ਦੀ ਗੱਲ ਸਮਝਿਆ ਨਹੀਂ, ਉਸਤਾਦ ਬੰਦੇ ਚੁਕਾਉਣ ਦੀ ਗੱਲ ਕਰਦਾ।
ਬੰਦਾ ਤੁਰਿਆ ਆਉਂਦਾ।
ਬਾਈ ਜੀ, ਭੁੰਡੀ ਬਦਮਾਸ਼ ਦਾ ਅੱਡਾ ਆਹੀ ਹੈ?
ਓਏ ਹਾਂ ਲਾਲਾ, ਅੱਡਾ ਤਾਂ ਭੁੰਡੀ ਬਦਮਾਸ਼ ਦਾ ਇਹੀ ਹੈ। ਕੰਮ ਕੀ ਆਇਆ? ਕੰਮ ਦੱਸ।
ਉਸਤਾਦ ਨੂੰ ਬੁਲਾ, ਉਸਤਾਦ ਨੂੰ ਦੱਸੂਗਾ ਕੰਮ।
ਉਹ ਲਾਲਾ, ਕੰਮ ਦੱਸ ਕੀ ਹੈ, ਉਸਤਾਦ ਨੂੰ ਵੀ ਤੈਨੂੰ ਮਿਲਾ ਦਾਂਗੇ।
ਬੰਦਾ ਚੁਕਾਉਣਾ ਹੈ।
ਉਹ ਉਸਤਾਦ, ਉਹ ਅਸੀਂ ਇੱਥੇ ਸੇਵੀਆਂ ਵੱਟਣ ਨੂੰ ਬੈਠੇ ਆ? ਅਸੀਂ ਬੰਦੇ ਚੱਕਣ ਨੂੰ ਹੀ ਬੈਠੇ ਆ। ਚੱਲ ਆ ਜਾ, ਮਿਲਾ ਦਾਂ ਉਸਤਾਦ ਨੂੰ ਤੈਨੂੰ। ਉਸਤਾਦ ਜੀ, ਲਾਲਾ ਕਹਿੰਦਾ ਮਿਲਣਾ ਤੁਹਾਨੂੰ, ਕੰਮ ਆ ਤੁਹਾਡੇ ਤੇ ਇਹਨੂੰ।
ਬੰਦਾ ਚੁਕਾਉਣਾ ਹੈ।
<laughs> ਉਹ ਗੰਜਿਆ ਜਿਹਾ, ਓਏ ਅਸੀਂ ਬੰਦੇ ਹੀ ਚੱਕਣ ਨੂੰ ਬੈਠੇ ਆ, ਹੋਰ ਭੁਜੀਏ ਦੀ ਰੇੜੀ ਤਾਂ ਨਹੀਂ ਲਾਈ।
ਆਹ ਬੰਦਾ ਚੁਕਾਉਣਾ ਹੈ, ਪੈਸੇ ਦੱਸੋ।
ਪੂਰੇ ਪੰਜ ਲੱਖ ਲੱਗਣਗੇ ਸੇਠਾ, ਕੰਮ ਤੇਰਾ ਹੋ ਜੂ।
ਭੁੰਡੀ ਉਸਤਾਦ ਜੀ, ਠੀਕ ਠੀਕ ਪੈਸੇ ਲਾ ਲਓ।
ਓਏ ਲਾਲਾ, ਉਹ ਬੰਦਾ ਚੱਕਣਾ, ਅਸੀਂ ਕੋਈ ਗੋਭੀ ਦੀ ਰੇੜੀ ਨਹੀਂ ਲਾਈ।
ਪਹਿਲਾਂ ਪਹਿਲਾਂ ਢਾਈ ਲੱਖ, ਬਾਕੀ ਕੰਮ ਹੋਣ ਤੋਂ ਬਾਅਦ।
ਠੀਕ ਹੈ, ਆ ਲੈ ਜੱਗਿਆ, ਵੇਖ ਪੈਸੇ ਪੂਰੇ ਆ।
ਉਸਤਾਦ ਜੀ, ਪੈਸੇ ਪੂਰੇ ਆ, ਬੰਦਾ ਇਮਾਨਦਾਰ ਆ।
ਠੀਕ ਹੈ, ਜਾ ਸੇਠਾ, ਤੇਰਾ ਕੰਮ ਹੋ ਜਾਊਗਾ। ਉਹ ਜੱਗਿਆ।
ਹਾਂਜੀ ਉਸਤਾਦ ਜੀ।
ਕਰੋ ਤਿਆਰੀ, ਮੁੰਡਾ ਚੱਕੀਏ। ਚੱਲ ਚੱਲ। ਉਹ ਰੋਕ ਰੋਕ ਸਿੰਦਰਾ, ਰੋਕ।
ਉਸਤਾਦ ਜੀ, ਕੀ ਹੋ ਗਿਆ?
ਉਹ ਜੱਗਿਆ।
ਹਾਂਜੀ ਉਸਤਾਦ ਜੀ।
ਓਏ ਆ ਮੁੰਡਾ ਉਹ ਤਾਂ ਨਹੀਂ ਜਿਹੜਾ ਲਾਲਾ ਕਹਿੰਦਾ ਸੀ?
ਉਸਤਾਦ ਜੀ, ਬੰਦਾ ਤਾਂ ਉਹੀ ਆ।
ਆ ਚੱਕ ਬੰਦੂਕ ਤੇ ਲਿਆਓ ਮੁੰਡਾ ਚੱਕ ਕੇ।
ਬਹਿ ਉਸਤਾਦ, ਤੂੰ ਕੁਰਸੀ ਡਾਹ ਲਾ ਥੱਲੇ, ਆ ਗਏ।
ਆ ਗਏ ਉਸਤਾਦ।
ਆਹੀ ਜੱਗਿਆ।
ਉਹ ਬਾਈ, ਕੀ ਹੋ ਗਿਆ ਬਾਈ? ਓ ਬਾਈ, ਉਹ ਬਾਈ, ਛੱਡ ਦੋ ਯਾਰ ਮੈਨੂੰ। ਉਹ ਬਾਈ ਯਾਰ, ਛੱਡ ਦੋ ਯਾਰ।
ਉਸਤਾਦ ਜੀ।
ਉਸਤਾਦ ਜੀ, ਚੱਕ ਲਿਆ।
ਓਏ ਉਹ ਕੰਜਰੋ, ਓਏ ਇਹਨੂੰ ਚੱਕਣਾ ਨਹੀਂ, ਇਹਨੂੰ ਠੋਕੋ।
ਓ ਬਾਈ, ਓ ਬਾਈ, ਤੂੰ ਯਾਰ, ਓ ਬਾਈ ਯਾਰ, ਓ ਬਾਈ, ਛੱਡ ਦੋ ਯਾਰ ਬਾਈ। ਓਏ ਓ ਬਾਈ ਯਾਰ, ਛੱਡ ਦੋ ਯਾਰ, ਬਾਈ ਯਾਰ।
ਕੰਜਰੋ, ਉਹ ਗੋਲੀ ਮਾਰਨ ਦਾ ਪੰਜ ਲੱਖ ਮਿਲਣਾ, ਉਹ ਗੋਲੀ ਮਾਰੋ।
ਕਿਹੜੇ ਗੋਲੀ ਮਾਰ ਗਏ?
ਉਹ ਮੇਰੇ ਗੋਲੀ ਮਾਰੋ, ਮੇਰੇ।
ਉਸਤਾਦ ਜੀ, ਉਸਤਾਦ ਜੀ।
ਉਸਤਾਦ।
ਉਸਤਾਦ।
ਬਈ, ਆ ਕੀ ਕੀਤਾ ਆਪਾਂ? ਉਸਤਾਦ ਦੇ ਗੋਲੀ ਮਾਰਤੀ।
ਸਿੰਦਰਾ, ਚਿੰਤਾ ਨਾ ਕਰ, ਉਹ ਪੰਜ ਲੱਖ ਰੁਪਇਆ ਹੁਣ ਆਪਾਂ ਦੋਵੇਂ ਵੰਡਾਂਗੇ।